ਸਤਿ ਸ੍ਰੀ ਅਕਾਲ ਜੀ। ਅੱਜ ਵੀਡੀਓ ਜਿਹੜੀ ਬਣ ਰਹੀ ਹੈ, ਉਹ ਅਰਜਨ ਛਾਲ ਤੇ ਬਣ ਰਹੀ ਹੈ। ਅਰਜਨ ਛਾਲ ਦਾ ਕੀ ਫਾਇਦਾ ਹੈ ਅਤੇ ਇਸ ਦੇ ਆਮ ਤੌਰ ਤੇ ਕਿਸ ਤਰ੍ਹਾਂ ਇਹ ਲਈ ਜਾਂਦੀ ਹੈ, ਇਹ ਗੁਣਾਂ ਨਾਲ ਭਰਪੂਰ ਹੈ। ਮੈਂ ਇਹਦੇ ਬਾਰੇ ਅੱਜ ਦੱਸਾਂਗਾ। ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰਨਾ। ਅਸੀਂ ਸਭ ਤੋਂ ਪਹਿਲਾਂ ਇਹਦੇ ਜੇ ਪੱਤੇ ਦੱਸਾਂਗੇ। ਇਹਦੇ ਇਹ ਪੱਤੇ ਨੇ, ਇਹ ਪੱਤੇ ਆ। ਆਮ ਤੌਰ ਤੇ ਜ਼ਿਆਦਾ ਇਹਦੇ ਪੱਤੇ ਜਿਹੜੇ ਆ, ਉਹ ਜ਼ਿਆਦਾ ਮੋਟੇ ਨਹੀਂ ਹੁੰਦੇ, ਛੋਟੇ ਛੋਟੇ ਪੱਤੇ ਹੁੰਦੇ ਆ ਇਹਦੇ। ਤੇ ਪੱਤਿਆਂ ਤੋਂ ਬਾਅਦ ਇਹ ਦੇਖੋ, ਇਹਦੇ ਪੱਤੇ ਆ, ਇਹ ਛੋਟੇ ਛੋਟੇ ਪੱਤੇ ਆ। ਇਹ ਜਿਹੜਾ ਦਰਖਤ ਆ ਇਹਦਾ, ਇਹ 10 ਤੋਂ 20, ਕਿਸੇ ਵੇਲੇ 40 ਫੁੱਟ ਤੱਕ ਵੀ ਇਹ ਦਰਖਤ ਚਲਾ ਜਾਂਦਾ। ਅਤੇ ਇਸ ਦਰਖਤ ਦਾ ਨਿਸ਼ਾਨੀ ਕੀ ਹੈ? ਇਸ ਨੂੰ ਇਸ ਤਰ੍ਹਾਂ ਦੇ ਜਿਹੜਾ ਨਾ ਇਹਦਾ ਫਲ ਹੈ, ਉਹ ਆਹ ਫਲ ਹੈ ਇਹਦਾ, ਇਸ ਤਰ੍ਹਾਂ ਦੇ ਇਹਦੇ ਫਲ ਲੱਗਦੇ ਆ। ਇਹ ਦੇਖੋ, ਪੰਜ ਤਰ੍ਹਾਂ ਦੇ ਆ, ਇੱਕ, ਦੋ, ਤਿੰਨ, ਚਾਰ ਤੇ ਪੰਜ। ਇਹ ਪੰਜ ਤਰ੍ਹਾਂ ਦਾ ਇਹਦਾ ਇਹ ਫਲ ਹੈ। ਇਹ ਮਤਲਬ ਵੀ ਇਹ ਫਲ ਜਿਹੜੇ ਨੇ, ਇਹ ਬਿਲਕੁਲ ਕੰਮ ਨਹੀਂ ਆਉਂਦਾ ਇਹਦਾ ਕੋਈ। ਹੁਣ ਅਰਜਨ ਛਾਲ ਜਿਹੜੀ ਹੈ, ਇਹ ਕਿਸ ਤਰ੍ਹਾਂ ਪੈਦਾ ਕੀਤੀ ਜਾਂਦੀ ਹੈ? ਜਿਹੜਾ ਦਰਖਤ ਹੈ, ਦਰਖਤ ਨੂੰ ਅਸੀਂ ਉਹਦਾ ਆਹ ਛਿੱਕੜ ਹੈ, ਆਹ ਛਿੱਕੜ ਹੈ ਇਹਦਾ, ਇਹ ਛਿੱਕੜ ਹੈ। ਇਹ ਛਿੱਕੜ ਅਸੀਂ ਕਰਦ ਨਾਲ ਉਤਾਰਿਆ ਹੈ। ਕਰਦ ਨਾਲ ਉਤਾਰਨ ਤੋਂ ਬਾਅਦ ਫਿਰ ਅਸੀਂ ਕੀ ਕਰਨਾ? ਤੁਸੀਂ ਇਸ ਨੂੰ, ਇਸ ਦੀ ਚਾਹ ਬਣਾ ਕੇ, ਚਾਹ ਦੇ ਵਿੱਚ ਇੱਕ ਪੀਸ ਤੁਸੀਂ ਪਾ ਸਕਦੇ ਹੋ, ਚਾਹ 'ਚ ਪੀਸ ਪਾ ਸਕਦੇ ਹੋ। ਅਗਰ ਜੇ ਤੁਸੀਂ ਚਾਹ ਦੇ ਵਿੱਚ ਪੀਸ ਨਹੀਂ ਪਾਉਣਾ, ਤੇ ਇਸ ਦਾ ਪਾਊਡਰ ਵੀ ਬਣਾ ਕੇ ਤੁਸੀਂ ਸ਼ਹਿਦ ਨਾਲ ਵੀ ਲੈ ਸਕਦੇ ਹੋ ਤੇ ਨਿਰਾ ਪਾਣੀ ਉਬਾਲ ਕੇ ਵੀ ਲੈ ਸਕਦੇ ਹੋ। ਤੇ ਇਸ ਤੋਂ ਇਲਾਵਾ ਅਸੀਂ ਚਾਹ ਦੇ ਵਿੱਚ ਪਾ ਕੇ ਵੀ ਲੈ ਸਕਦੇ ਹਾਂ। ਫਿਰ ਅਸੀਂ ਇਹ ਦੇਖੋ ਲੈਣਾ ਕਿਵੇਂ ਹੈ। ਅਸੀਂ ਇਸ ਨੂੰ ਜਦੋਂ ਵੀ ਲੈਣਾ ਹੈ, ਅਸੀਂ ਤਕਰੀਬਨ ਇੱਕ ਚਮਚੇ ਜਿੰਨਾ ਅਸੀਂ ਲੈ ਕੇ ਇਹਦੇ ਵਿੱਚ ਪਾ ਦੇਣਾ ਹੈ ਰਾਤ ਨੂੰ। ਰਾਤ ਨੂੰ ਪਾ ਦਿੱਤਾ। ਇਸ ਦੇ ਵਿੱਚ ਗਲਾਸ 'ਚ ਪਾਉਣ ਤੋਂ ਬਾਅਦ ਸਵੇਰੇ ਜਦੋਂ ਅਸੀਂ ਉੱਠਾਂਗੇ, ਇਸ ਦਾ ਰੰਗ ਜਿਹੜਾ ਹੈ ਉਹ ਲਾਲ ਰੰਗ ਦਾ ਹੁੰਦਾ, ਜਿਸ ਤਰ੍ਹਾਂ ਤੁਹਾਡਾ ਲਹੂ ਹੈ, ਉਸੇ ਤਰ੍ਹਾਂ ਦਾ ਰੰਗ ਹੁੰਦਾ ਹੈ। ਸਵੇਰੇ ਇਸ ਨੂੰ ਉਬਾਲਣਾ ਹੈ। ਉਬਾਲ ਕੇ ਤੇ ਫਿਰ ਉਹ ਅਸੀਂ ਪਾਣੀ ਜਿਹੜਾ ਉਹ ਪੀਣਾ ਹੈ। ਤੇ ਅਸੀਂ ਇਹਨਾਂ ਛਿੱਕੜਾਂ ਨੂੰ ਮੈਂ ਕੱਦੂਕਸ਼ ਕੀਤਾ ਹੋਇਆ ਹੈ।
ਕੱਦੂਕਸ਼ ਕਰਨ ਤੋਂ ਬਾਅਦ ਇਹ ਜਿਹੜੇ ਨੇ, ਇਹਨੂੰ ਸੁਕਾਉਣਾ ਵਾ। ਅਗਰ ਨਹੀਂ ਵੀ ਤਾਂ ਗਿੱਲਾ ਵੀ ਤੁਸੀਂ ਲੈ ਸਕਦੇ ਹੋ। ਫਿਰ ਇਸ ਦੇ ਫਾਇਦੇ ਕੀ ਹਨ? ਇਸ ਦੇ ਫਾਇਦੇ ਇਹ ਹਨ ਵੀ ਇਹ ਜ਼ਿਆਦਾਤਰ ਨਵੰਬਰ, ਦਸੰਬਰ, ਜਨਵਰੀ, ਫਰਵਰੀ, ਮਾਰਚ ਤੱਕ ਤੁਸੀਂ ਇਸ ਨੂੰ ਲੈ ਸਕਦੇ ਹੋ ਤੇ ਗੁਣਾਂ ਨਾਲ ਇਹ ਭਰਪੂਰ ਹੈ। ਅਤੇ ਜਦੋਂ ਤੁਸੀਂ ਚਾਹ ਬਣਾਉਂਦੇ ਹੋ, ਉਹਦੇ ਵਿੱਚ ਤੁਸੀਂ ਸ਼ੱਕਰ ਪਾਉਣੀ ਹੈ, ਨਹੀਂ ਤੇ ਇਸ ਦਾ ਜਿਹੜਾ ਪਾਊਡਰ ਹੈ ਉਹਦੇ 'ਚ ਸ਼ਹਿਦ ਮਿਲਾ ਕੇ ਵੀ ਲੈ ਸਕਦੇ ਹੋ। ਅਗਰ ਨਹੀਂ ਤੇ ਇਹਦਾ ਪਾਣੀ ਜਿਹੜਾ ਉਹ ਉਬਾਲ ਕੇ ਵੀ ਪੀ ਸਕਦੇ ਹੋ। ਹੁਣ ਇਸ ਤੋਂ ਬਾਅਦ ਇਹ ਕਿਸ ਕੰਮ ਆਉਂਦਾ ਹੈ? ਜਿਨ੍ਹਾਂ ਨੂੰ ਬਾਰ-ਬਾਰ ਗੈਸ ਬਣਦੀ ਹੈ, ਉਹਨਾਂ ਨੂੰ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਜਿਨ੍ਹਾਂ ਦੀ ਬਲਾਕੇਜ ਹੈ ਸਰੀਰ ਦੇ ਵਿੱਚ, ਹਾਰਟ ਪ੍ਰੋਬਲਮ ਜਿਨ੍ਹਾਂ ਨੂੰ ਬਹੁਤ ਰਹਿੰਦੀ ਹੈ, ਸਾਹ ਬਹੁਤ ਚੜ੍ਹਦਾ, ਫਿਰ ਮਾੜਾ ਜਿਹਾ ਚੱਲਦੇ ਨੇ ਤੇ ਉਹ ਸਾਹ ਲੈਣ ਲੱਗ ਪੈਂਦੇ ਨੇ, ਅਰਜਨ ਛਾਲ ਦਾ ਪਾਣੀ ਲਗਾਤਾਰ ਪੀਓ, 2-3 ਮਹੀਨੇ ਪੀਓ। ਅਗਰ ਰੋਜ਼ ਨਹੀਂ ਪੀ ਸਕਦੇ ਤੇ ਤੁਸੀਂ ਇਸ ਨੂੰ ਇੱਕ ਦਿਨ ਛੱਡ ਕੇ ਵੀ ਲੈ ਸਕਦੇ ਹੋ। ਹਰ ਇਨਸਾਨ ਨੂੰ 15 ਦਿਨਾਂ 'ਚ ਇੱਕ ਵਾਰੀ ਅਰਜਨ ਛਾਲ ਜਿਹੜੀ ਹੈ ਉਹਦਾ ਪਾਣੀ ਪੀਣਾ ਚਾਹੀਦਾ ਔਰ ਤੁਹਾਡੇ ਜਿਹੜਾ ਖੂਨ 'ਚ ਬਲਾਕੇਜ ਬਣਦੀ ਹੈ, ਉਹ ਨਹੀਂ ਬਣੇਗੀ। ਬੈਡ ਕੋਲੈਸਟਰੋਲ ਜਿਹੜਾ ਉਸ ਨੂੰ ਇਹ ਖਤਮ ਕਰਦਾ ਹੈ। ਬਾਕੀ ਇਸ ਤੋਂ ਇਲਾਵਾ ਅਸੀਂ ਇਸ ਨੂੰ ਜਦੋਂ ਵੀ ਲੈਣਾ ਹੈ, ਕੋਸ਼ਿਸ਼ ਕਰੋ ਗੁੜ ਇਸ ਦੇ ਵਿੱਚ ਜ਼ਰੂਰ ਪਾਓ। ਬਾਕੀ ਜਿਨ੍ਹਾਂ ਨੂੰ ਯੂਰਿਕ ਐਸਿਡ, ਕੋਲੈਸਟਰੋਲ ਦੀ ਪ੍ਰੋਬਲਮ ਹੈ, ਇਸ ਨੂੰ ਲੈਣਾ ਸ਼ੁਰੂ ਕਰ ਦਿਓ। ਤੁਹਾਨੂੰ ਇਹ ਦੋਨੇ ਜਿਹੜੇ ਪ੍ਰੋਬਲਮਾਂ ਨੇ, ਉਹ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਇਸ ਤੋਂ ਇਲਾਵਾ ਜਿਨ੍ਹਾਂ ਨੂੰ ਲੂਜ ਮੋਸ਼ਨ ਲੱਗੇ ਹੁੰਦੇ ਆ, ਉਹਨਾਂ ਨੂੰ ਵੀ ਇਸ ਦਾ ਸੇਵਨ ਕਰਨਾ ਚਾਹੀਦਾ ਹੈ। ਬਾਕੀ ਇਹ ਤੁਹਾਡੇ ਖੂਨ ਨੂੰ ਗਾੜ੍ਹਾ ਨਹੀਂ ਹੋਣ ਦੇਗਾ, ਖੂਨ ਨੂੰ ਪਤਲਾ ਹੀ ਰੱਖੇਗਾ। ਤੁਹਾਨੂੰ ਮੋਸ਼ਨ ਜਿਹੜਾ ਸੁਬਾਹ ਖੁੱਲ੍ਹ ਕੇ ਆ ਜਾਏਗਾ। ਜਦੋਂ ਮੋਸ਼ਨ ਖੁੱਲ੍ਹ ਕੇ ਆ ਗਿਆ ਤੇ ਸਮਝ ਲਓ ਵੀ ਤੁਹਾਨੂੰ ਤੇ ਪ੍ਰੋਬਲਮ ਹੀ ਕੋਈ ਨਹੀਂ ਹੈ। ਇਸ ਤੋਂ ਬਾਅਦ ਇਹ ਜ਼ਿਆਦਾਤਰ ਜਿਹੜੇ ਨੇ, ਇਹ ਕੋਈ ਵੀ ਪੀ ਸਕਦਾ, ਔਰਤ ਪੀ ਸਕਦੀ ਹੈ, ਆਦਮੀ ਪੀ ਸਕਦਾ, ਬੱਚੇ ਵੀ ਪੀ ਸਕਦੇ ਹਨ। ਫਿਰ ਇਹ ਵਾਤ ਰੋਗ, ਪਿੱਤ ਰੋਗ, ਕਫ ਰੋਗ, ਤਿੰਨਾਂ ਰੋਗਾਂ ਨੂੰ ਇਹ ਦੂਰ ਕਰਦਾ ਹੈ। ਬਾਕੀ ਅਗਰ ਇਹ ਤੁਸੀਂ ਇਸ ਦਾ ਇਸਤੇਮਾਲ ਕਰਦੇ ਹੋ ਲਗਾਤਾਰ, ਤੇ ਤੁਹਾਨੂੰ ਪ੍ਰੋਬਲਮ ਕਦੇ ਵੀ ਨਹੀਂ ਆਏਗੀ ਤੇ ਤੁਹਾਡਾ ਸਿਹਤ ਜਿਹੜੀ ਹੈ ਬਿਲਕੁਲ ਠੀਕ ਰਹੇਗੀ। ਤੁਸੀਂ ਇਸ ਦਾ ਇੱਕ ਵਾਰੀ ਜ਼ਰੂਰ ਇਸਤੇਮਾਲ ਕਰੋ, ਬਹੁਤ ਵਧੀਆ ਚੀਜ਼ ਹੈ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਸਤਿ ਸ਼੍ਰੀ ਅਕਾਲ ਜੀ।